ਇੰਨਾਂ ਮਸ਼ਹੂਰ ਪੰਜਾਬੀ ਕਲਾਕਾਰਾਂ ਦਾ ਕਦੋਂ ਅਤੇ ਕਿੱਥੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਅੱਜ ਤੁਹਾਨੂੰ ਇਹਨਾਂ ਬਾਰੇ ਜਾਣਕਾਰੀ ਦੇਵਾਂਗੇ। ਇਹਨਾਂ ਵਿੱਚੋਂ ਤੁਹਾਡਾ ਇੱਕ ਸਿੰਗਰ ਜ਼ਰੂਰ ਮਨਪਸੰਦ ਹੋਏਗਾ, ਕਿਉਂਕਿ ਪੰਜਾਬੀ ਇੰਡਸਟਰੀ ਦੇ ਸਾਰੇ ਸਿੰਗਰ ਸਨ। ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ। ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਆਉਂਦੇ ਜੀ ਵਰਿੰਦਰ, ਜੋ ਕਿ ਪੰਜਾਬੀ ਫਿਲਮ ਐਕਟਰ ਸਨ, ਫਿਲਮਾਂ ਦੇ ਵਿੱਚ ਕੰਮ ਕੀਤਾ। 6 ਦਸੰਬਰ 1988 ਪਿੰਡ ਤਲਵੰਡੀ ਕਲਾਂ ਲੁਧਿਆਣਾ ਦੇ ਅੰਦਰ ਗੋਲੀਆਂ ਮਾਰ ਕੇ ਜਿਹੜਾ ਇਹਨਾਂ ਦਾ ਕਤਲ ਕੀਤਾ ਗਿਆ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਆ ਜੀ। ਦਿਲਸ਼ਾਦ ਅਖਤਰ 1996 ਵਿੱਚ ਜਨਵਰੀ ਦੇ ਅੰਦਰ ਪਿੰਡ ਸਿੰਘਪੁਰਾ ਤੇ ਗੁਰਦਾਸਪੁਰ ਡਿਸਟ੍ਰਿਕਟ ਦੇ ਅੰਦਰ ਇਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ। ਇਹ ਵੀ ਇੱਕ ਸਿੰਗਰ ਸਨ ਤੇ ਗਾਉਂਦੇ ਸੀ ਪੰਜਾਬੀ ਮਿਊਜ਼ਿਕ। ਤੇ ਇਸ ਤੋਂ ਬਾਅਦ ਗੁਲਸ਼ਨ ਕੁਮਾਰ, ਟੀ ਸੀਰੀਜ਼ ਦੇ ਮਾਲਕ, ਜੋ ਕਿ ਟੀ ਸੀਰੀਜ਼ ਬਹੁਤ ਵੱਡਾ ਚੈਨਲ ਹੈ, ਬਹੁਤ ਗਾਣੇ ਲਾਂਚ ਕੀਤੇ ਜਾਂਦੇ ਨੇ ਤੇ ਇੰਡੀਆ ਦੇ ਵਿੱਚ ਟੀ ਸੀਰੀਜ਼ ਸਭ ਤੋਂ ਅੱਗੇ ਚੱਲ ਰਿਹਾ ਸਬਸਕ੍ਰਾਈਬਰ ਬੇਸ ਤੇ, ਜਾਂ ਆਪਾਂ ਗੱਲ ਕਰੀਏ ਬਹੁਤ ਅੱਗੇ ਆ, ਬਹੁਤ ਵੱਡਾ ਚੈਨਲ ਹੈ ਇੱਕ। ਤੇ YouTube ਦੇ ਉੱਤੇ ਗਾਣੇ ਆਉਂਦੇ ਨੇ ਇਹਨਾਂ ਦੇ ਟੀ ਸੀਰੀਜ਼ ਦੇ ਉੱਤੇ। ਤੇ 12 ਅਗਸਤ 1997 ਮੁੰਬਈ ਦੇ ਅੰਦਰ ਇਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ। ਟੀ ਸੀਰੀਜ਼ ਦੀ ਜੇ ਗੱਲ ਕਰੀਏ, ਬਹੁਤ ਵੱਡਾ ਚੈਨਲ ਸੀ, ਬਹੁਤ ਗਾਣੇ ਲਾਂਚ ਕੀਤੇ ਇੱਥੇ ਪੰਜਾਬੀ ਇੰਡਸਟਰੀ ਨੇ, ਅੱਜ ਵੀ ਹੁੰਦੇ ਨੇ। ਤੇ ਇਸ ਤੋਂ ਬਾਅਦ 8 ਮਾਰਚ 1988, ਜੋ ਕਿ ਤੁਹਾਡਾ ਮਨਪਸੰਦ ਸਿੰਗਰ ਇੱਕ ਅਮਰਜੋਤ ਸਿੰਘ ਚਮਕੀਲਾ ਦੇ ਨਾਂ ਤੇ ਜੋ ਜਾਣਿਆ ਜਾਂਦਾ, ਚਮਕੀਲਾ ਜਿਹਨੂੰ ਕਿਹਾ ਜਾਂਦਾ, ਬਹੁਤ ਗਾਣੇ ਗਾਏ, ਬਹੁਤ ਅਖਾੜੇ ਲੱਗੇ ਡਿਸਟ੍ਰਿਕਟ ਜਲੰਧਰ ਦੇ ਅੰਦਰ, ਜੋ ਕਿ ਗੋਲੀਆਂ ਮਾਰੀਆਂ ਗਈਆਂ। ਤੇ ਅੰਤ ਦੇ ਵਿੱਚ ਜੇ ਗੱਲ ਕਰੀਏ ਆਪਾਂ ਸਿੱਧੂ ਮੂਸੇਵਾਲੇ ਦੀ, ਤੇ 29 ਮਈ, ਜੋ ਕਿ ਬਲੈਕ ਦਿਨ ਹੈ ਇੱਕ ਮਿਊਜ਼ਿਕ ਇੰਡਸਟਰੀ ਲਈ, ਬਲੈਕ ਡੇ ਜਿਹਨੂੰ ਕਹਿੰਦੇ ਨੇ, 29 ਮਈ 2022 ਸ਼ਾਮ 5:30 ਵਜੇ ਜਵਾਹਰਕਾ ਪਿੰਡ, ਜੋ ਕਿ ਮਾਨਸਾ ਦਾ ਇੱਕ ਪਿੰਡ ਹੈ ਜਵਾਹਰਕਾ, ਜ਼ਿਲ੍ਹਾ ਮਾਨਸਾ ਦੇ ਅੰਦਰ ਗੋਲੀਆਂ ਮਾਰ ਕੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ। ਤੇ ਪਲੈਨਿੰਗ ਦੇ ਨਾਮ ਨਾਲ ਸਾਰਾ ਹੋਇਆ ਜੀ ਇਹ। ਤੇ ਇਸ ਤੋਂ ਅਲਾਹਦਾ ਗੱਲ ਕਰੀਏ, ਪੰਜਾਬੀ ਇੰਡਸਟਰੀ ਨੂੰ ਇੱਥੋਂ ਬਹੁਤ ਵੱਡਾ ਘਾਟਾ ਪੈਂਦਾ, ਜੋ ਕਿ ਬਹੁਤ ਵੱਡਾ ਸਿੰਗਰ ਸੀ ਤੇ ਇਹਨਾਂ ਦੇ 2 CR ਦੇ ਉੱਤੋਂ ਵੱਧ ਸਬਸਕ੍ਰਾਈਬਰ ਨੇ, ਮੰਨ ਲਓ ਡੈਥ ਤੋਂ ਬਾਅਦ ਹੋ ਗਏ ਸੀ। ਤੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰਿਆ ਜੇ, ਕਮੈਂਟ ਜ਼ਰੂਰ ਕਰਿਆ ਜੇ ਵੀ ਤੁਹਾਡਾ ਕਿਹੜਾ ਮਨਪਸੰਦ ਸਿੰਗਰ ਹੈ, ਜਾਂ ਇਹਨਾਂ ਉੱਤੇ ਆਪਾਂ ਹੋਰ ਵੀ ਜਾਣਕਾਰੀ ਦਈਏ, ਇਹਨਾਂ ਦੀ ਡੂੰਘਾਈ ਦੇ ਵਿੱਚ ਦੱਸੀਏ ਤਾਂ ਵੀ ਕਮੈਂਟ ਕਰਿਆ ਜੇ। ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਆ ਜੇ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਆ ਜੇ। ਤੁਹਾਡਾ ਕਿਹੜਾ ਮਨਪਸੰਦ ਸਿੰਗਰ ਆ, ਜ਼ਰੂਰ ਕਮੈਂਟ ਕਰਿਆ ਜੇ। ਆਪਣਾ ਸਿੱਧੂ ਮੂਸੇਵਾਲਾ। ਧੰਨਵਾਦ।